ਆਹ ਬੰਦਿਆਂ ਸਨਾਈਪਾਂ ਦਾ ਹੀ ਜ਼ੋਰ ਆ। ਕੰਮ ਕਰ ਲਾ, ਉਹ ਕੱਲਾ ਲੱਗਿਆ ਪਿਆ, ਜੋੜ ਲਾਈ ਜਾਂਦਾ, ਲਵਾ ਦੇ ਦੱਸ। ਬਈ ਆ ਲਾਉਣੇ ਆ ਗੇਟ ਇੱਥੇ ਪਿੰਡ ਦੇ welcome ਲਈ। ਕੱਢੀ ਜਾਂਦਾ ਮੁੰਡਾ ਟੋਏ। ਲਾਉਣੇ ਆ ਗੇਟ ਇੱਥੇ, ਉਹ ਪਿਆ।
ਬਾਹੋ ਉੱਥੇ ਤੱਕ ਝੰਡੀਆਂ ਲਾਉਣੀਆਂ ਆਪਾਂ, ਫਿਰ ਜਮਾ ਓਕੇ ਆ, ਫਿਰ ਉੱਥੇ ਗੇਟ ਲਾਵਾਂਗੇ ਇੱਕ ਦਿਨ।
ਲਾਗੇ ਝੰਡੀਆਂ ਬੰਨ੍ਹਣ। ਇੱਧਰ ਸਿਰੇ ਤੇ ਇੱਕ ਬੰਨ੍ਹਤੀ, ਬੰਨ੍ਹ ਇੱਧਰ ਪੰਜ ਬੰਨਾਂਗੇ। ਬੰਨ੍ਹ ਇੱਧਰ ਸਿਰੇ ਤੇ ਓਏ। ਬੰਨ੍ਹ ਦਿਆ ਕਰੋ ਚੋਬਰੋ। ਹਾਂ, ਬੰਨ੍ਹਦੇ ਆ ਤਾਰਾਂ ਮੁੰਡੇ। ਇੱਕ ਪਾਸੇ ਦਾ ਲਾਇਆ ਵਾ। ਉਹ ਸੱਟ ਨਾ ਦੇਈਂ, ਉਹਦਾ ਪਹਿਲਾਂ ਡਰੀ ਜਾਂਦਾ। ਕਿਉਂ ਚੋਬਰਾ?
ਠੀਕ ਆ, ਠੀਕ ਆ।
ਇੱਕ ਉਹ ਲਾਇਆ ਵਾ ਨਾਲ ਕੈਂਟਰ ਜਿਹਾ। ਇੱਕ ਆਹ। ਸਹੀ ਗੱਲ ਆ। ਤਾਰ ਨਾਲ ਬੰਨ੍ਹੀ ਜਾਊ। ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਨਵੇਂ ਬਲੌਗ 'ਚ। ਅੱਜ ਆਪਾਂ ਝੰਡੀਆਂ ਲਾਉਣ ਲੱਗਦੇ ਆਂਗੇ। ਆਪਣੇ ਬਰਸੀ ਹੁੰਦੀ ਆ ਇੱਥੇ ਬਾਬਾ ਜੀ ਦੀ, 27, 28, 1 ਦੀ ਹੁੰਦੀ ਆ। 27 ਨੂੰ ਨਗਰ ਕੀਰਤਨ ਹੁੰਦੇ ਆ ਤੇ 1 ਨੂੰ ਭੋਗ ਪੈਂਦੇ ਹੁੰਦੇ ਆ। ਹੁਣ ਆਪਾਂ ਲਾਉਣੇ ਆ ਝੰਡੀਆਂ, ਦਿਖਾਉਣੇ ਆ ਤੁਹਾਨੂੰ। ਚਲੋ ਅੱਗੇ ਅੱਗੇ ਦੇਖੀ ਚੱਲਿਓ ਵੀਡੀਓ। ਕੀ ਆ? ਹਾਂ ਦੱਸ, ਕੀ ਦੁੱਖ ਆ ਤੈਨੂੰ?
ਕਾਹਨੂੰ?
ਕਾਹਨੂੰ? ਇੱਜ਼ਤ ਖਰਾਬ ਹੁੰਦੀ ਆ ਓਏ ਇਹਦੀ।
ਗੱਲ ਸੁਣ ਲਾ, ਆਪਣਾ ਹਿਸਾਬ ਰਹਿੰਦਾ ਜੀ।
ਹਿਸਾਬ ਰਹਿੰਦਾ ਹਜੇ।
ਕੱਪੜੇ ਵਾਲਾ।
ਕੱਪੜੇ ਪਾੜਨੇ ਹਜੇ ਇਹਨੇ, ਤੇਰਾ ਹਿਸਾਬ ਰਹਿੰਦਾ ਗਾ।
ਕੀ ਪਾੜਨਾ ਰਹਿੰਦਾ?
ਕੱਪੜੇ ਨਹੀਂ ਪਾੜਨੇ ਇਹਨੇ ਤੇਰੇ।
ਕੱਪੜੇ ਤਾਂ ਮੈਂ ਵੀ ਪਾੜੂੰਗਾ ਇਹਦੇ ਕੱਪੜੇ। ਐਂ ਕਿਵੇਂ?
ਉਹ ਤਾਂ ਹਜੇ ਉਹਦਾ ਹਿਸਾਬ ਰਹਿੰਦਾ।
ਤੈਨੂੰ ਦੱਸੂਗਾ ਵੀ ਕਿਵੇਂ ਪਾੜੂ।
ਹਿਸਾਬ ਬਰਾਬਰ ਕਰਨ ਵਾਲਾ।
ਦੇਖ ਲਈ ਫਿਰ। ਦੇਖਾਂਗੇ।
ਲਾਗੇ ਮੁੰਡੇ ਝੰਡੀਆਂ ਲਾਉਣ, ਹਜੇ ਤੱਕ ਕਿੱਲ ਕੱਪਾ ਗੱਡਦੇ ਆ।
ਘਰੇ ਪਾਈ ਵੀ ਸੀਗੀ ਮੇਰੇ।
ਉਹ ਗੱਡਤਾ।
ਬਾ ਜੇ ਮੇਰੀ ਲੋਅਰ ਪਾੜੀ ਜਿੱਦਣ ਤੇਰੇ ਨਵੀਂ ਲੋਅਰ ਪਾਈ।
ਗੱਡਤਾ ਕਿੱਲ, ਹੁਣ ਬੰਨ੍ਹਦੇ ਆ ਝੰਡੀਆਂ। ਉਹ ਉਧਰ ਤਾਂ ਲਾਤੀਆਂ।
ਮੈਂ ਰੋਜ਼ ਪੁਰਾਣੀ ਪਾਇਆ ਕਰੂੰ।
ਉਹ ਲਾਤੀਆਂ, ਹੁਣ ਇੱਥੇ ਗਾਹਾਂ ਲਾਉਣੇ ਆ।
ਜੀ ਆਇਆ ਕਰੂ, ਉਹ ਲਾ ਲਈ ਜਿੱਦਣ ਲਾਉਣੀ ਹੋਈ।
ਲਓ ਵੀ ਆ ਇੱਧਰ ਲਾਈਆਂ ਪੰਗਾਂ, ਇੱਥੇ ਬੰਨਣੀਆਂ ਹੁਣ ਆਪਾਂ। ਆ ਲਿਆਈ ਜਾਂਦੇ ਆ ਟਰੈਕਟਰ ਬੈਕ। ਇਹਦੇ ਜਾ ਝੰਡੀਆਂ ਆ ਦਿਖਾ ਦੇ ਕਰਾਂ ਸਾਰਾ ਕੁਝ ਵੀ, ਹਾਰ ਹੱਪਾ ਸਾਰਾ ਕੁਝ ਹੀ ਆ।
ਇਹਨਾਂ ਨੇ ਤਾਂ ਲਾਏ ਨਹੀਂ ਹਾਰ ਆ ਦੇ। ਇੱਕ ਨੰਬਰ ਆ।
ਕਿਉਂ ਮੁੰਡਿਆ, ਓਕੇ ਜਮਾ। ਆ ਡਰਾਈਵਰ ਸਾਹਿਬ ਦੇਖ ਲਓ ਆਪਣੇ। ਚਲੋ ਚਲੋ ਕਰਾਂ ਬੰਨੋ ਇੱਥੇ।
ਬਸ ਓਏ।
ਕਰਦੇ ਆ ਸ਼ੁਰੂ ਕੰਮ।
ਥੋੜਾ ਜਿਹਾ ਮੂਹਰ ਨੂੰ ਕਰ।
ਨਾਂਗੇ ਨੂੰ ਦੱਸ ਕੀ ਆ, ਝੰਡੀਆਂ ਲਾਉਣੇ ਆ ਇਦਾਂ। ਚਲੋ ਬਈ ਬੰਨੋ। ਆਲਾ ਦੋਨੇ ਕੁੱਕੜਾਂ ਨਾਲੋਂ ਵੀ ਭੈੜੇ ਆ। ਫਾਈਟਰ ਮੁਰਗੇ ਇਹ ਆ ਅਸਲ ਤਾਂ। ਉਹਦੀ ਲੜ ਪੈਂਦੇ ਆ ਮਿੰਟ।
ਕਿਹੜੇ ਹੁੰਦੇ ਆ ਉਹ ਆ ਇਹ ਤੇਰੇ ਯਾਰ।
ਮਿੰਟ ਦੀ ਲੜ ਪੈਂਦੇ ਆ, ਦੇਖ ਲਓ। ਕਿਉਂ ਓਏ, ਟਰਾਲੀ 'ਚ ਘੁਲੋ। ਚਲੋ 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 ਆੜੀ ਬੰਨ੍ਹ ਲਓ ਯਾਰ। ਲਾਗੇ ਝੰਡੀਆਂ ਬੰਨ੍ਹਣ। ਇੱਧਰ ਸਿਰੇ ਤੇ ਇੱਕ ਬੰਨ੍ਹਤੀ, ਬੰਨ੍ਹ ਇੱਧਰ ਪੰਜ ਬੰਨਾਂਗੇ। ਬੰਨ੍ਹ ਇੱਧਰ ਸਿਰੇ ਤੇ ਓਏ।
ਕਹਿੰਦੇ ਵੀ ਲਾ ਕੇ ਝੰਡੀਆਂ ਬੰਨਣ। ਕਿਆ ਓਏ ਬੰਨਤੀਆਂ?
ਬੰਨਤੀਆਂ, ਖੋਲੋ ਗਿਆ ਦਾ
ਬਾ ਖੁੱਲਣ ਨਾ ਬਾਬੇ ਦੇ ਘਰ ਤੋਂ ਬਾਅਦ ਚ ਖੋਲਣ ਵੇਲੇ ਤਾਂ ਵੱਢਣੀਆਂ ਹੀ ਪੈਣ, ਗੰਢਾਂ ਤਾਂ ਖੁੱਲਣੀ ਨਾ।
ਖੋਲਦੀਆਂ ਨਹੀਂ ਇੱਥੋਂ।
ਮੈਂ ਕਹਿੰਦਾ ਆਪਾਂ ਤਾਂ ਇੰਨਾ ਕੁ ਟੋਟਾ ਹੀ ਸਾਰੇ ਦਿਨ ਚ ਲੱਗੂ।
ਤਾਂ ਹੀ ਤਾਂ ਆਪਾਂ ਨੂੰ ਇੰਨਾ ਕੁ ਛੱਡ ਕੇ ਗਏ।
ਕਿਆ ਓਏ ਬਲੌਗਰ ਸਾਹਿਬ?
ਹਾਂ ਠੀਕ ਆ ਠੀਕ ਆ ਜੀ, ਠੀਕ ਆ। ਉਲਝ ਗਈ ਸੀ ਉਹ, ਹੁਣ ਸੈੱਟ ਕਰ।
ਹਾਂ ਹਾਂ।
ਚਲੋ ਜੀ ਮੁੰਡਿਓ, ਕਿਵੇਂ ਉਲਝਾ ਕੇ ਜੇ ਖੜ ਕੇ ਕੰਮ
ਉਲਝ ਗਈ ਇੱਕ।
ਕਰੋ ਯਾਰ ਸੈੱਟ, ਬੰਨੀਆਂ ਚਲੋ ਕਰਾਂ। ਉਹ ਪੌੜੀ ਜੀ ਕਿੱਧਰ ਨੂੰ ਲਾਈ ਫਿਰਦਾ ਆ? ਕੋਠੇ ਤੇ ਚੜਨਾ ਓਏ, ਔਖਾ ਉਹਦਾ ਵੀ।
ਓਏ ਅੰਦਰ ਦੀ ਜਾ ਕੇ ਲਾ।
ਚਲੋ ਕਰਾਂ ਪੱਪੂ, ਖੋਲ ਯਾਰ ਝੰਡੀ, ਆਹ ਬੰਨੀਏ।
ਉਧਰ ਵੀ ਬੰਨਣੀਆਂ ਹਜੇ।
ਇੱਧਰ ਬੰਨ ਕੇ ਫੇਰ ਉਧਰ ਮੇਨ ਸੜਕ ਤੇ ਜਾਵਾਂਗੇ, ਉੱਥੇ ਲੜੀਆਂ ਲੁੜੀਆਂ ਵੀ ਲਾਉਣੇ ਹੁੰਦੇ ਆ, ਉਹ ਲਾਵਾਂਗੇ।
ਆਪਾਂ ਵੱਧ ਬੰਨੋ ਆਈ ਤੀ।
ਹੈਂ, ਵੱਧ ਬੰਨ੍ਹਗੇ, ਆਪਣੇ ਕੋਲ ਵਾਧੂ ਆ, ਬੰਦ ਹੋ ਤੱਕ।
ਹੋਰ ਨਾ ਨਾ, ਇੱਕੀ ਸੰਗੜੀਆਂ ਕਰ ਦੋ।
ਵੱਧ ਲੈਣਾ ਲਾ ਦੋ, ਬੰਨ ਦੋ ਚੋਬਰ। ਪੱਪੂ ਦਾ ਤਾਂ ਹੱਥ ਹੀ ਨਹੀਂ ਗਿਆ ਤਾਂ। ਲਾ ਹੱਥ ਤਾਂ, ਲਾਈ ਲਾਈ ਹੱਥ। ਹੁਣ ਤੈਨੂੰ ਫੜਾਈ ਸੀ, ਬੰਨੀ ਕਾਹਤੋਂ ਨਹੀਂ ਗਈ ਫਿਰ ਤੈਥੋਂ? ਆਏ ਨਹੀਂ ਡਿੱਗਦਾ ਕੋਈ ਨਹੀਂ। ਆ ਗਏ ਹੁਣ ਇਧਰਲੇ ਪਾਸੇ ਲਾਗੇ ਮੁੰਡੇ ਝੰਡੀਆਂ ਲਾਉਣ।
ਪਰੇ ਕਰੀਓ ਤਾਰ।
ਆ ਤਾਰਾਂ ਬੰਨ੍ਹਦੇ ਆ।
ਤਾਰ ਖਿੱਚ ਲੈ।
ਕੋਈ ਨਹੀਂ, ਕਿਧਰੇ ਹੀ ਪੈਂਚਰ ਹੁੰਦੀ ਉਹ।
ਨਾਲ ਕਿਸੇ ਦੇ ਇੱਕ ਅੱਧੇ ਦੇ ਬਾਂਹ ਲੱਤ ਜਾਂਦੀ।
ਬੰਨ੍ਹਦੇ ਆ ਤਾਰਾਂ ਮੁੰਡੇ, ਇੱਕ ਪਾਸੇ ਦਾ ਲਾਇਆ ਵਾ। ਉਹ ਸੱਟ ਨਾ ਦੇਈ, ਉਹਦਾ ਪਹਿਲਾਂ ਡਰੀ ਜਾਂਦਾ। ਕਿਉਂ ਚੋਬਰਾ?
ਠੀਕ ਆ, ਠੀਕ ਆ।
ਇੱਕ ਉਹ ਲਾਇਆ ਵਾ ਨਾਲ ਕੈਂਟਰ ਜਿਹਾ, ਇੱਕ ਆਹ। ਸਹੀ ਗੱਲ ਆ। ਤਾਰ ਨਾਲ ਬੰਨੀ ਜਾਊ। ਚਲੋ ਵੀ ਕਰਾਂ ਹੁਣ ਗਾਹਾਂ ਬੰਨ੍ਹਦੇ ਆ। ਇੱਧਰ ਹੀ ਬੰਦ ਹੋਣਾ, ਹੁਣ ਇੱਧਰ ਲਾਉਂਦਾ ਇਹਨੂੰ। ਓਏ ਕਰਦੇ ਮੂਧਾ ਕਰਦੇ, ਸਿੱਟ ਦੇ ਇਹਨੂੰ।
ਬਚਪਨ ਦੇ ਚਾਅ ਪੂਰੇ ਕਰਤੇ ਲਵੀ ਨੂੰ।
ਝੂਟੇ ਪੂਰੇ ਦਿੰਦਾ ਉਹ ਤੇ।
ਹਾਂ।
ਕਿਵੇਂ?
ਬਚਪਨ ਦੇ ਅਧੂਰੇ ਰਹਿ ਗਏ ਸੀ ਲਵੀ ਦੇ ਚਾਅ।
ਉਹ ਪੂਰੇ ਕਰਦਾ, ਚਾਅ ਪੂਰੇ ਕਰਦਾ ਉਹ। ਹੱਥ ਵਾਲੇ ਕਸੂਤੇ ਪਾਏ ਵਿਆਹ ਦੇ। ਓਏ ਇੱਧਰ ਨਹੀਂ ਬੰਨ੍ਹਣੀ ਇਹ। ਓਏ ਕਾਕੜੂ ਫੜਾ ਦੇ ਇੱਧਰ। ਇੱਧਰਲੇ ਪਾਸੇ ਇਹਦੇ ਨਾਲ ਬੰਨ੍ਹਦੇ ਆ, ਦੂਜੇ ਪਾਸੇ ਉਹਦੇ ਨਾਲ। ਫੜਾ ਦੇ ਆਹ।
ਕੁਛ ਨਹੀਂ ਹੋਇਆ ਤਾਂ।
ਮੈਂ ਜਮਾਂ ਸਿੱਧਾ ਕਰੀ ਬੈਠਾ ਉਹ ਦੇਖ ਲੈ।
ਓਏ ਉਧਰ ਲਾ ਦੇ।
ਓਏ ਲਮਕਾਲਾ ਥੋੜਾ ਜਿਹਾ। ਬੰਦੇ ਕਰਾਂ ਮਾਰ ਕੇ ਬਜੀ ਖੁੱਲੀ ਨਾ ਜਾਣ। ਕਿਉਂ ਸੇਵਾਦਾਰੋ?
ਕਾਇਮ ਆ ਜਾਵਾਂ ਜੀ। ਉਹ ਦੇਖ ਲੈ ਹੁਣ ਬਹੁਤ ਉੱਚਾ।
ਸਟਰੀਕਾਂ ਹੀ ਵਾਲੀਆਂ ਬਣਦੀਆਂ।
गाड़ी बसी, गाड़ी बड़ी अच्छी है आपकी।
ਉਹ ਵੀ ਬੰਨੀ ਜਾਂਦੇ ਆ ਝੰਡੀਆਂ ਇੱਥੇ। ਇਹਨਾਂ ਨੇ ਉਲਝਾ ਲਈ, ਹੁਣ ਕਹਿੰਦੇ ਬਲੇਟਾਂ ਵੱਢ ਕੇ ਕੱਢਾਂਗੇ। ਉਹ ਦਿੱਤਾ ਹਾਂ, ਉਹ ਲੱਗੇ ਆ ਤਿੰਨ ਚਾਰ ਦਿਨ ਗਾਹਾਂ ਇੱਧਰ ਫਿਰਦੇ ਆ, ਉਹ ਗਾਹਾਂ ਉਹ ਉੱਥੇ ਮੂਹਰੇ ਬੰਨੀ ਜਾਂਦੇ ਆ, ਲੱਗੇ ਪਏ ਆ ਮੁੰਡੇ। ਬੰਨ੍ਹ ਦਿਆ ਕਰੋ ਚੋਬਰੋ। ਹਾਂ
ਖੜ ਜਾ, ਖੜ ਜਾ।
ਗੱਗੂ, ਇਹ ਉਹਦੀ ਭੰਨ ਦਿੰਦਾ ਕੋਈ ਨਾ ਕੋਈ।
ਟੁੱਟ ਜਾਂਦੀਆਂ ਪੁਰਾਣੀਆਂ ਨੇ।
ਨਵਾਂ ਲਿਆਉਣੀਆਂ ਸੀ ਫਿਰ।
ਨਵੀਆਂ ਲਿਆਵਾਂਗੇ ਹੁਣ ਗਾਂਹ ਨੂੰ।
ਬੰਨ੍ਹ ਦਿਆ ਕਰੋ ਵੜੀ ਕਾਸ ਕੇ ਢਿੱਲੀਆਂ ਨਾ ਰਹਿਣ।
ਵਾਲੇ ਭੰਨੇ ਨੇ ਪਹਿਲੀਆਂ ਚ।
ਹਾਂ,
ਲੇਟ।
ਆ ਮੁੰਡਿਓ, ਕਿਵੇਂ ਆ? ਤੂੰ ਦੱਸਿਆ ਜੀ ਬੈਠਾ।
ਕੰਮ ਨਹੀਂ ਕੇ ਕਰਦੇ।
ਕੰਮ ਨਿਮੇੜਦੇ ਨਹੀਂ ਗਿਆ, ਪੁੱਛਣਾ ਹੀ ਆ।
ਲਾਤੀਆਂ ਝੰਡੀਆਂ, ਬਸ ਥੋੜਾ ਹੀ ਰਹਿ ਗਿਆ ਕੰਮ।
ਆ ਖੜਾ ਆਪਣਾ 4x4 ਗਿਆ। ਆ ਖੜਾ 4x4।
ਜੇ ਕਿਸੇ ਰੇਹ ਪਾਉਣਾ ਹੋਵੇ ਬਾਣੀਆਂ ਨੰਬਰ
ਆਹ ਖੜਾ ਆਪਣਾ ਜਾਊਂਗਾ, ਮਸਾਂ ਉੱਥੇ ਗਿਆ ਤੂੰ ਮੈਂ
ਜੇ ਕਹਿੰਦੇ ਰੇਹ ਪਵਾਉਣਾ ਤਾਂ ਲਵੀ ਨਾਲ ਸੰਪਰਕ ਕਰੋ।
ਲਾਤਾ ਹੀਰਾ ਆਪਣਾ।
ਜਮਾ।
81958449 ਉਹਦਾ ਨੰਬਰ ਆ।
ਬੱਦਲਾਂ 'ਚ ਮਾਰਿਆ ਲਵੀ ਚੱਕ ਕੇ।
ਗਾਲਾਂ ਵੀ ਕੱਢ ਸਕਦੇ ਇਹਨੂੰ ਫੋਨ ਲਾ ਕੇ।
ਲਾਓ ਬਈ।
ਤੁਹਾਡੇ ਤੇ ਹੈਗਾ ਕੀ ਕਹਿਣਾ।
ਕਹਿੰਦਾ ਨੂੰ ਓਏ ਤਾਹਾਂ ਕੀ ਆ?
ਤਾਂ ਹੋਣਾ ਮੈਂ ਤਾਂ ਗਰਮੀ ਲੱਗਣ ਲੱਗ ਗਈ।
ਕਿ ਤਾਹਾਂ ਕਿਹੜਾ ਪਿਆ ਏਸੀ ਲੱਗਿਆ ਪਿਆ ਆ? ਬੱਲੇ ਬਾਬਾ
ਓਏ ਰੋਕ ਲੈ, ਰੋਕ ਲੈ ਬਈ।
ਆ ਗਿਆ, ਕੋਈ ਨੀ ਇੱਥੇ ਹੀ ਹੋਣਾ।
ਇੱਥੇ ਹੁੰਦਾ।
ਉਹ ਬੰਦਾ ਆਪਣਾ ਭੱਜਿਆ ਆ, ਪਹਿਲਾਂ ਗਿਆ ਸੀਗਾ ਕਾਲਜ, ਹੁਣ ਭੱਜਿਆ ਆ।
ਓਏ ਹੁਣ ਫੜ ਲੈ ਹੋਰ ਰੱਸੀ।
ਕਹਿੰਦਾ ਬਾਈ ਆਪਾਂ ਕੰਮ ਨਹੀਂ ਕਰਨਾ ਅੱਜ, ਵਿਹਲੇ ਰਹਿਣਾ ਕਹਿੰਦਾ।
ਕਿਹੜਾ ਹਿਲਦੀ ਆ? ਮਾੜਾ ਜਿਹਾ ਕਿ ਨਹੀਂ ਬੰਨ ਦੇਵੇਂ।
ਬਾਹੋ ਉੱਥੇ ਤੱਕ ਝੰਡੀਆਂ ਲਾਉਣੀਆਂ ਆਪਾਂ,
ਸਾਡੇ ਗੁਰੂ ਦੇ ਬੇਟੇ
ਫਿਰ ਜਮਾ ਓਕੇ ਆ, ਫਿਰ ਉੱਥੇ ਗੇਟ ਲਾਵਾਂਗੇ ਇੱਕ ਦਿਨ। ਐ ਨਹੀਂ ਪਤਾ ਆਪਾਂ ਗੇਟ ਅੱਜ ਹੀ ਲਾ ਦਈਏ ਉੱਥੇ, ਐ ਨਹੀਂ ਪਤਾ ਅੱਜ ਜੇ ਬੰਦੇ ਹੁਣ ਭੱਜਣ ਲੱਗ ਗਏ ਤਾਂ ਫਿਰ ਕੱਲ ਨੂੰ ਲੱਗੇ ਚਾਹੇ ਪਰਸੋਂ ਨੂੰ।
ਆਹ ਤੇ ਨੀਲੀ ਰਾਵੀਆਂ ਓਏ,
ਉਹ ਹੁਣ ਦੇਖਦੇ ਆ ਕਦੋਂ ਲੱਗਦਾ।
ਆਹ ਤੇ ਨੀਲੀ ਰਾਵੀ, ਨੀਲੀ ਰਾਵੀ।
ਕਾਲੇ ਛੰਨਾ ਵਾਲਾ, ਕਾਲੇ ਛੰਨਾ ਨੂੰ ਫੋਨ ਆਇਆ ਵਾ, ਉਹਦੇ ਉਹ ਕੱਟਤਾ ਉਹਨੇ।
ਰਾਤ ਭਾਵੇਂ ਚੱਕ ਸਬਜ਼ੀ ਵਾਲੇ ਨੇ ਖਰਾ ਹੀ ਕਰਤਾ ਲਗਾਤਾਰ ਹਨਾ।
ਹੁਣ ਲਗਾਤਾਰ 4 ਜਿੱਤ ਗਏ। ਮੈਂ ਤਾਂ 4 ਲੱਖ ਰੁਪਏ ਹੁਣ ਜਿੱਤਿਆ।
ਹਾਂ,
ਇਹ ਆ ਕਹਿੰਦੇ ਕਾਲੇ ਛੰਨਾ ਵਾਲਾ।
ਆਇਨਾ ਸਣੀ ਤੈਨੂੰ ਉਹਦੀ ਮਰਾ ਪਰਾਂ ਕੱਢ ਕੇ।
ਕਾਲਾ ਸਟੈਟੀ ਵਾਲਾ।
ਸੁਲਤਾਨ ਉਹ ਲੱਖ ਦਾ ਜੱਫਾ ਉਹੀ ਖਾ ਕੇ ਤੁਰਿਆ ਆਉਂਦਾ ਹੀ ਉਹਨੂੰ ਐਹੀ ਭੱਜਿਆ ਮੈਂ ਉਹ ਹੱਥੀ ਜਾਣ ਮੁੜ ਕੇ।
ਓਏ ਕਾਲੇ ਛੰਨਾ ਵਾਲੇ।
ਓਏ ਨੀਲੀ ਰਾਵੀ ਬੰਨ ਓਏ, ਓ ਨੀਲੀ ਰਾਵੀ ਬੰਨ ਦੇ।
ਲਗਾਤਾਰ ਨਾਲੇ ਪੀ ਲੋ ਮੁੰਡਿਓ ਚਾਹ ਕਰਾਂ। ਆ ਗਈਆਂ ਮੱਠੀਆਂ ਨਾਲ, ਉਹਦੇ ਬੈਠੇ ਸਾਰੇ ਸੇਵਾਦਾਰ।
ਪ੍ਰਧਾਨ ਦੀ ਗੱਡੀ ਲੰਘਾ ਦੋ ਯਾਰ।
ਸੇਵਾਦਾਰ ਸੇਵਾ ਕਰਦੇ ਹੰਭ ਗਏ। ਆਹ ਪਤਾ ਨਹੀਂ ਕਿਹਦਾ ਗਾ ਇਹ, ਇੱਥੇ ਹੀ ਭੁੱਲ ਗਿਆ ਟੌਪ, ਪਤਾ ਨਹੀਂ ਕਿਹੜੇ ਦਾ ਗਾ ਇਹ। ਛੇਤੀ ਘਰੇ ਭੱਜਣ ਦੀ ਹੋ ਗਈ ਇਹਨੂੰ, ਇੱਥੇ ਹੀ ਭੁੱਲ ਗਿਆ।
ਹੈਗਾ ਆਪਦਾ ਦੇਖ ਕੇ ਲੈ ਜਾਓ ਕੱਲ ਨੂੰ ਫਿਰ ਹਨਾ।
ਕੱਲ ਨੂੰ ਸਾਡੇ ਸਿਰ ਨਾ ਲਾਇਓ ਵੀ ਉਹਨਾਂ ਨੇ ਦੱਬ ਲਿਆ। ਕਿਆ ਫੁੱਲ ਜੇ ਲੜੀਆਂ ਲਾ ਤੀਆਂ,
ਬਾਹਰ ਰੋਕ ਲਈ ਮਾੜਾ ਜਿਹਾ।
ਉਹਨਾਂ ਫੁੱਲ ਬੰਨ। ਆਹ ਗਲਤੀ ਬੰਨਤਾ ਸੀ ਕਿਸੇ ਨੇ।
ਚੱਲ ਬਾਈ ਓਏ।
ਉਹ ਉੱਥੇ ਬੰਨਾਂਗੇ। ਲਓ ਜੀ, ਆ ਝੰਡੀਆਂ ਤਾਂ ਲਾਤੀਆਂ ਸੀ ਤੇ ਆਹ ਨਾਲ ਹੀ ਲਾਤੇ ਫੁੱਲ। ਹੁਣ ਚਾਰ ਲਿਆਈਏ, ਫਿਰ ਗੇਟ ਲਾਵਾਂਗੇ ਉੱਥੇ ਮੂਹਰੇ ਸੜਕ ਤੇ। ਲਿਆਈਏ ਪੱਠੇ ਜੇ, ਫਿਰ ਸੜਕ ਤੇ ਗੇਟ ਲਾਉਣੇ ਆ। ਲਓ ਵੀ ਮਿੱਤਰੋ, ਕਹਿੰਦੇ ਚਾਰ ਲੱਦ ਲਿਆ, ਚੱਲਦੇ ਆ ਹੁਣ ਘਰੇ, ਲਵਾਉਣੇ ਆ ਜਾ ਕੇ ਗੇਟ ਉਹਨਾਂ ਨਾਲ। ਕਿਉਂ ਚੱਲੀਏ ਫਿਰ?
ਕਰੀਏ ਨਗਰਕੀਰਤਨ ਦੀ ਤਿਆਰੀ।
ਹਾਂ, ਜਾ ਕੇ ਗੇਟ
ਲਾਉਣੇ, ਜਾ ਕੇ ਲੜੀਆਂ ਲਾਉਣੀਆਂ, ਹਜੇ ਝੰਡੀਆਂ ਟੁੱਟੀਆਂ ਪਈਆਂ।
ਕੰਮ ਬਾਹਲਾ ਪਿਆ ਹਜੇ ਆਪਣਾ, ਚੱਲੀਏ ਕਰਾਂ। ਬਈ ਆ ਲਾਉਣੇ ਆ ਗੇਟ ਇੱਥੇ ਪਿੰਡ ਦੇ welcome ਲਈ। ਕੱਢੀ ਜਾਂਦਾ ਮੁੰਡਾ ਟੋਏ। ਲਾਉਣੇ ਆ ਗੇਟ ਇੱਥੇ, ਉਹ ਪਿਆ ਗੇਟ। ਲਾਉਂਦੇ ਲਾਉਂਦੇ ਹੁਣ ਗੱਡੀਆਂ ਲੰਘਾਉਂਦੇ ਆ ਕਈ ਵਾਰ ਬੰਦਿਆਂ ਕੰਮ ਹੁੰਦਾ।
ਜਾ ਕੇ ਲੈ ਜਾ ਖਿੱਚਣਾ ਜ਼ਰੂਰੀ ਆ।
ਜ਼ੋਰ ਨਾਲ ਲੱਗ ਜੇ ਤੇਰਾ।
ਜ਼ੋਰ ਨਹੀਂ ਲੱਗਦਾ। ਮੇਰਾ ਜ਼ੋਰ ਦਾ ਬੜਾ। ਚੱਲ ਦੱਸ ਨਾ ਕਿੱਧਰ ਨੂੰ ਆ ਵੀ ਦੱਸ।
ਆ ਵੀ ਨਗਾ ਦੇ ਹੁਣ।
ਆਏ ਨੂੰ ਲੈ ਕੇ ਜਾਣਾ। ਹਾਂ ਹਾਂ, ਇਹ ਸਾਡੇ ਵਾਲੇ ਕਿਸੇ ਹੈਗਾ ਦੇਖੋ। ਲੰਘ ਜਾ ਬਾਬਾ ਜੀ, ਲੰਘ ਜਾ।
ਲਾ ਦੋ ਕਰਾਂ ਚੁੱਪਰੋ ਗੇਟ।
ਇਧਰੋਂ ਕਿਵੇਂ ਚੱਕੀ ਜਾਵੇ ਯਾਰ ਮੜੇ ਨਾ, ਇਧਰੋਂ ਇਧਰੋਂ ਚੱਕਿਆ ਜਾਊ।
ਓਏ ਨਾਲੇ ਇਧਰੋਂ ਲਾਉਣਾ ਸੀ ਹੈ ਮੋਟੇ, ਨਾਲੇ ਇਧਰੋਂ ਲਾਉਣਾ ਸੀ। ਤਾਰਾਂ ਨਾਲ ਲੱਗੂ ਕਹਿੰਦੇ, ਲੈ ਫੇਰ ਉਧਰ ਹੀ ਗਏ। ਦੀਪ ਕੀ ਕਰਾਈ ਜਾਂਦਾ? ਨਾਲੇ ਤਾਂ ਕਹਿੰਦਾ ਸੀ ਇਧਰੋਂ ਲਾਉਣਾ, ਨਾ ਫੇਰ ਉਧਰ ਹੀ ਲੈ ਗਿਆ। ਕੋਈ ਨਹੀਂ, ਨਾਲ ਚੁੰਬੜ ਜਾਓਗੇ ਤਾਂ ਕੀ ਆ। ਚੱਲ ਚੱਲ।
ਬਹੁਤ ਦੂਰ ਆ।
ਆ ਗਾਸ ਲਓ ਓਏ, ਗਾਸ ਦਿਓ।
ਉਹ ਗੁਰਵਿੰਦਰ ਫਿਰ ਤੂੰ ਵੀ ਛੱਡ ਦੇ।
ਛੱਡ ਦੇ।
ਗੱਲ ਤਾਂ ਸਹੀ ਆ ਫਿਰ, ਉਹਦੀ ਹੱਥ ਛੱਡਣ ਦਾ ਹੱਕ ਤਾਂ ਹੈ।
ਗੇਟ ਦਾ ਕਿ ਦੁਬਾਰੇ ਸਿੱਟ।
ਹੋਰ ਹੁਣ ਤਾਰਾਂ ਉਹ ਲਾਤੀ ਅਸੀਂ ਤਾਂ ਹੀ ਪਰਾਂ ਹੋ ਖੜ ਗਏ। ਉਹਦੇ ਫੌਜੀਆਂ ਦੀ ਜਾਂਦੀ। ਇਹਦੇ ਨਾਲ ਹੀ ਚੱਕੂ ਤਾਂ ਹੁਣ।
ਮੌਲਾ ਚੜੂ। ਇਹ ਮੌਲੇ ਚੱਲ ਤੇਰਾ।
ਕਰਤਾ ਖੜਾ ਗੇਟ ਜਿਹਾ, ਝੰਡੀਆਂ ਆ ਗਈਆਂ ਵਿਚਾਲੇ। ਓਏ ਹੱਥ ਪਾਲੀ।
ਇਹ ਡਰਦਾ ਭੈਣ ਦਾ।
ਡਰਾਈਵਰ ਸਾਹਿਬ। ਮੈਂ ਡਰ ਗਿਆ। ਓਏ ਤਾਰਾਂ ਹੀ ਜਾਣਾ ਸਿਰਫ ਸਾਲੀ। ਸਹੀ ਆ, ਸਹੀ ਆ।
ਸਹੀ ਆ ਯਾਰ।
ਓ ਸਾਈਟਾਂ ਨਾ ਆ, ਉੱਚੀਆਂ ਹੋ ਗਈਆਂ।
ਆਪਣੇ ਝੰਡੇ ਵਰਗੀ ਨੀਵੀਆਂ ਵਾਲੀਆਂ ਲੱਗ।
ਕਰ ਛਾਲ ਓਏ। ਚਲੋ ਕਰਾਂ। ਕਰਤਾ ਗੇਟ ਖੜਾ। ਦੱਬ ਦੋ ਸਮਾਰ ਕੇ ਬੱਜੀ। ਲਾ ਨਾਲ ਲਾ ਦੇ।
ਇੱਧਰ ਕੱਢ ਕੇ ਟੱਬਾ ਅੱਗੇ ਬਾਲਾ ਕੱਢ ਦੇ।
ਆ ਡਲੇ ਜੇ ਪਾ ਦੇ ਬਾਲਾ।
ਹਾਈਟ ਬਹੁਤ ਆ ਬਾਈ।
ਬਾਲੇ ਉਹ ਮਗਰ ਪਏ ਆ।
ਨਾਲ ਬਾਲਾ ਕੱਢ ਕੇ ਰੱਸੇ ਪਾ।
ਨਹੀਂ ਉਹ ਲਾ ਕੇ।
ਉਹ ਬਾਲਾ ਲੈ ਜਾ ਕੇ ਇੱਥੇ ਲਾ ਮਾੜਾ, ਸੱਟ ਲਾ ਦਿੰਦੇ, ਥੱਲੇ ਜਾ ਵੜਦਾ ਹੋਰ।
ਓਕੇ ਆ ਜਾਵਾਂ, ਓਕੇ। ਬੋਰਡ ਦੀ ਖਾਤਰ ਬਾਲੇ ਲਾਉਣੇ ਨਾਲ। ਆ ਬੰਦੇ ਸਾਰੇ ਨਾਲ ਲੱਗੇ ਹੋਏ ਆ। ਥੱਲੇ ਛੱਡ ਦੇ ਇਹਨਾਂ ਨੂੰ। ਲਾਉਂਦੇ ਆ ਹੁਣ ਇਹਨੂੰ, ਲਾਈਟ ਲਾਉਂਦੇ ਆ, ਚੱਲਦਾ ਕਰਦੇ ਆ। ਇੱਧਰ ਸਰਪੰਚ ਸਾਹਿਬ ਆ ਗਏ। ਚਲਾ ਦੇ। ਆ ਬੰਦਿਆ ਸਨਾਈਪਾਂ ਦੇ ਹੀ ਜ਼ੋਰ ਆ। ਕੰਮ ਕਰ ਲਾ, ਉਹ ਕੱਲਾ ਲੱਗਿਆ ਪਿਆ, ਜੋੜ ਲਾਈ ਜਾਂਦਾ, ਲਵਾ ਦੇ ਦੱਸ। ਉਹ ਜੀ ਚਲਾਤਾ ਆਹ। ਉਹ ਉੱਥੋਂ ਤਾਰ ਹਿੱਲੀ ਪਿਆ, ਉਹ ਕਰਦੇ ਆ ਸੈੱਟ। ਆਹ ਤਾਂ ਚਲਾਤਾ ਇੱਧਰੋਂ ਇਹਨਾਂ। ਉਹ ਸੈੱਟ ਕਰਦੇ ਆ ਹੁਣ। ਵੀ ਚਲਾਤੀਆਂ, ਉਹਦੀ ਇੱਕ ਲੜੀ ਖੜਦੀ ਆ। ਚਲਾਤੀ ਉਹ ਵੀ। ਹੋ ਗਿਆ ਜਮਾ ਓਕੇ ਗੇਟ ਦਾ ਤਾਂ, ਦੂਜੀਆਂ ਲੜੀਆਂ ਦਾ ਮੈਂ ਕੱਲ੍ਹ ਨੂੰ। ਚਲੋ ਮਿਲਦਾ ਕਿਸੇ ਹੋਰ ਵੀਡੀਓ 'ਚ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। Bye bye.